ਭਾਈ, ਹੱਥ ਨਹੀਂ ਕਰਿਓ, ਇੱਕ ਮਿੰਟ।
ਮਿਰਗਾਂ ਦੇ ਅੰਦਰ ਕਸਤੂਰੀ ਹੁੰਦੀ ਏ। ਕਿਸੇ ਨੇ ਲਾਈਨਾਂ ਲਿਖੀਆਂ ਨਾ, ਮਿਰਗਾਂ ਦੇ ਅੰਦਰ ਕਸਤੂਰੀ ਹੁੰਦੀ ਏ।
ਲੈਬ ਚਲਾ ਦੇਣਾ, ਲੈਬ।
ਉਹ ਅਗਲੇ ਕੋਲ ਕਰਦਾ ਆ ਬਾਕੀ ਹੋਏ ਪਏ।
ਨਹੀਂ, ਨਹੀਂ, ਉਹ ਫੜੀ ਆ।
ਇੱਧਰ ਦੇਖੋ, ਸਾਹਮਣੇ, ਸਾਹਮਣੇ।
ਤਾਂ ਜੋ ਸਾਡੇ ਗੈਸਟ ਪ੍ਰਾਹੁਣੇ ਐਪਰੀਸ਼ੀਏਟ ਕਰਨ ਆਏ ਨੇ ਮਨਿੰਦਰਪਾਲ ਸਿੰਘ ਨੂੰ, ਸਾਰੇ ਆਰਾਮ ਨਾਲ ਬੈਠ ਸਕਣ। ਤੇ ਕਵੀ ਨੇ ਕੀ ਕਿਹਾ? ਮਿਰਗਾਂ ਦੇ ਅੰਦਰ ਕਸਤੂਰੀ ਹੁੰਦੀ ਏ।
ਭਾਈ, ਹੱਥ ਨਹੀਂ ਕਰਿਓ, ਇੱਕ ਮਿੰਟ।
ਮਿਰਗਾਂ ਦੇ ਅੰਦਰ ਕਸਤੂਰੀ ਹੁੰਦੀ ਏ। ਕਿਸੇ ਨੇ ਲਾਈਨਾਂ ਲਿਖੀਆਂ ਨਾ, ਮਿਰਗਾਂ ਦੇ ਅੰਦਰ ਕਸਤੂਰੀ ਹੁੰਦੀ ਏ।
ਬਹੁਤ ਬਹੁਤ ਤੁਹਾਨੂੰ ਬਹੁਤ ਗੱਲ ਜੀ, ਬਹੁਤ ਵਧਾਈ,
ਆ ਠੀਕ ਆ।
ਤੁਹਾਨੂੰ ਵੀ ਬਹੁਤ ਵਧਾਈਆਂ ਜੀ, ਧੰਨਵਾਦ।
ਬਹੁਤ ਬਹੁਤ ਵਧਾਈ ਜੀ ਤੁਹਾਨੂੰ। ਮੈਂ ਉਹਨੇ ਫੋਟੋ ਵੇਖਣ ਡਿਆ ਸੀ ਸ਼ੋਭਰਾਂ ਦੀ ਤੁਹਾਡੇ ਨਾਲ, ਤੇ ਮੈਂ ਕਿਹਾ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਵਧਾਈ।
ਧੰਨਵਾਦ, ਧੰਨਵਾਦ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ ਜੀ, ਸਤਿ ਸ਼੍ਰੀ ਅਕਾਲ ਜੀ ਸਾਹਿਬ ਬਹਾਦਰ।
ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ, thank you, thank you very much. ਹਾਂਜੀ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਬੜਾ ਨਾਂ ਰੌਸ਼ਨ ਕਰ ਰਿਹਾ ਮੁੰਡਾ, ਬਹੁਤ ਗੁਰੂ ਸਾਹਿਬ ਮਿਹਰ ਕਰਨ ਜੀ।
ਹਾਂਜੀ ਜੀ, ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ, ਆਪਨੇ ਕਾਲ, ਮਿਹਰਬਾਨੀ, ਆਪਨੇ ਕਾਲ ਕਰਕੇ ਆਏ, ਬਹੁਤ ਬਹੁਤ ਧੰਨਵਾਦ ਸਾਹਿਬ।
ਬਹੁਤ ਵਧਾਈ।
ਹਾਂਜੀ, ਸਤਿ ਸ਼੍ਰੀ ਅਕਾਲ।
ਗੁਰੂ ਸਾਹਿਬ ਦੀ ਕਿਰਪਾ ਰਵੇ ਜੀ ਸਦਾ ਹੀ।
ਹਾਂਜੀ, ਠੀਕ, ਧੰਨਵਾਦ ਜੀ।
ਬਸ ਸਦਾ ਗੁਰੂ ਸਾਹਿਬ ਮਿਹਰ ਰੱਖਣ ਜੀ।
ਬਹੁਤ ਖੁਸ਼ੀ ਹੈ ਜੀ ਸਾਹਿਬ, ਆਪਨੇ ਕਾਲ ਕੀਤਾ, ਟਾਈਮ ਕੱਢਿਆ ਸਾਡੇ ਵਾਸਤੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਪਰਿਵਾਰ ਵੱਲੋਂ, ਬੱਚੇ ਵੱਲੋਂ।
ਚਲੋ
ਹਾਂਜੀ, thank you very.
ਬਹੁਤ ਬਹੁਤ ਧੰਨਵਾਦ ਟਾਈਮ ਕੱਢਣ ਵਾਸਤੇ ਜੀ।
ਵਧਾਈਆਂ ਜੀ, ਗੁਰੂ ਸਾਹਿਬ ਮਿਹਰ ਰੱਖਣ। ਬਹੁਤ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ। ਗੁਰੂ ਸਾਹਿਬ ਕਿਰਪਾ ਰੱਖਣ, ਕਾਮਯਾਬੀਆਂ ਬਖਸ਼ਣ।
ਹਾਂਜੀ ਹਾਂਜੀ ਹਾਂਜੀ,
ਠੀਕ ਠੀਕ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਧੰਨਵਾਦ।
ਜਿਹੜੇ ਕਿ ਲੈਫਟੀਨੈਂਟ ਜਿਹੜੇ ਕਿ ਭਰਤੀ ਹੋਏ ਨੇ ਸਾਡੇ ਵੀਰ। ਸੋ ਇਸ ਜਿਹੜਾ ਕਿ ਬਹੁਤ ਖੁਸ਼ੀ ਦਾ ਜਿਹੜਾ ਕਿ ਮਾਹੌਲ ਬਣਿਆ ਸਾਡੇ ਹਲਕੇ ਦੇ ਵਿੱਚ। ਸੋ ਆਪਾਂ ਇਸ ਪਰਿਵਾਰ ਨੂੰ ਔਰ ਇਸ ਪਿੰਡ ਨੂੰ ਸਾਰਿਆਂ ਨੂੰ ਕਿ ਜਿਹੜਾ ਕਿ ਲੱਖ ਲੱਖ ਵਧਾਈ ਦਿੰਦੇ ਹਾਂ।
ਬਿੰਦੀ ਸਾਹਿਬ, ਇਲਾਕੇ 'ਚ ਪਹਿਲਾ ਵਾਰ ਇਸ ਤਰ੍ਹਾਂ ਬੱਚਾ ਜਿਹੜਾ ਲੈਫਟੀਨੈਂਟ ਬਣ ਕੇ ਆਇਆ ਤੁਹਾਡੇ ਦਾ?
ਹਾਂ, ਮੇਰਾ ਹਿਸਾਬ ਨਾਲ ਲਗਭਗ ਪਹਿਲਾ ਹੋਊਗਾ ਜੀ, ਕਿਉਂਕਿ ਚਲੋ ਮੈਂ ਪਹਿਲਾਂ ਪਿਛਲਾ ਪੁਰਾਣਾ ਤੇ ਨਹੀਂ ਜਾਣਦਾ, ਜਦੋਂ ਦਾ ਇਸ ਲਾਈਨ ਦੇ ਵਿੱਚ ਪਿਆ 4-5 ਸਾਲ ਹੋ ਗਿਆ, ਲੇਕਿਨ ਮੈਨੂੰ ਤਾਂ ਲੱਗਦਾ ਕਿ ਹਲਕੇ 'ਚ ਨਹੀਂ, ਜ਼ਿਲ੍ਹੇ ਦੇ ਵਿੱਚ ਹੀ ਪਹਿਲਾ ਹੋਊਗਾ ਜੀ।
ਜ਼ਿਲ੍ਹੇ ਹੂੰ।
ਹਾਂ, ਬਹੁਤ ਵੀਰ ਨੇ ਮਿਹਨਤ ਕੀਤੀ ਹੈ ਜਿਹੜਾ ਕਿ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਵੀ ਬੱਚਿਆਂ ਨੂੰ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ, ਫੌਜ 'ਚ ਭਰਤੀ ਹੋਣਾ ਚਾਹੀਦਾ।
ਜੀ ਬਿਲਕੁਲ ਬਿਲਕੁਲ, ਆਪਾਂ ਉਹਨਾਂ ਦਾ ਵੀ ਬਿਲਕੁਲ ਸਹੀ ਹੈ।
ਕੀ ਕਹਿਣਾ ਚਾਹੋ?
ਉਹਨਾਂ ਨੇ ਫੌਜ ਦੇ ਵਿੱਚ ਹੋਵੇ, ਮਤਲਬ ਕੋਈ ਵੀ ਹੋਵੇ ਡਿਪਾਰਟਮੈਂਟ ਕੋਈ ਵੀ ਹੋਵੇ, ਪਰ ਹੋਵੇ ਮਿਹਨਤ ਸਦਕਾ, ਮਿਹਨਤ ਕੀਤੀ ਹੋਵੇ, ਜਦੋਂ ਮਿਹਨਤ ਦਾ ਮੁੱਲ ਪੈ ਜਾਂਦਾ ਉਹਨੂੰ ਦੇਖ ਕੇ ਬਹੁਤ ਉਤਸ਼ਾਹ ਵੱਧਦਾ, ਹੋਰ ਵੀ ਬੱਚਿਆਂ ਦੇ ਵਿੱਚ ਵੱਧਦਾ। ਤਾਂ ਇਹੀ ਅਪੀਲ ਸਾਰਿਆਂ ਨੂੰ ਕਰਾਂਗੇ ਕਿ ਆਪਾਂ ਵੱਧ ਤੋਂ ਵੱਧ ਕਿ ਆਪਣਾ ਆਪਣੇ ਪੰਜਾਬ ਵੱਲ, ਆਪਣੀ ਮਿਹਨਤ ਵੱਲ ਜਿਹੜਾ ਕਿ ਵੱਧ ਤੋਂ ਵੱਧ ਜਿਹੜਾ ਕਿ ਧਿਆਨ ਦਿੱਤਾ ਜਾਵੇ। ਔਰ ਇੱਦਾਂ ਜਦੋਂ ਕਿਉਂਕਿ ਆਪਣਾ ਜੇ ਪਿਛਲਾ ਵੀ ਆਪਾਂ ਇਤਿਹਾਸ ਫੋਲ ਕੇ ਦੇਖ ਲਈਏ ਤੇ ਲਗਭਗ ਸਭ ਤੋਂ ਜਿਹੜਾ ਕਿ ਆਪਣੇ ਜਿਹੜੇ ਡਾਇਰੈਕਟ ਭਰਤੀ ਹੋਏ ਨੇ ਅਫਸਰ ਸਾਹਿਬਾਨ ਕਿਸੇ ਵੀ ਡਿਪਾਰਟਮੈਂਟ ਦੇ ਹੋਣ, ਉਹ ਸਭ ਤੋਂ ਵੱਧ ਕੀ ਪੰਜਾਬ ਦੇ ਵਿੱਚ ਹੀ ਹੈ, ਪੰਜਾਬ ਦੇ।
ਤੇ ਜਿਹੜੇ ਨੌਜਵਾਨ 20-20 ਲੱਖ ਰੁਪਇਆ ਕਰਜ਼ਾ ਚੜਾ ਕੇ ਮਾਂ ਪਿਓ ਦਾ ਕਿੱਲੇ ਵੇਚ ਕੇ ਜਾਂ ਬਾਹਰ ਜਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਤੇ ਇਹੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਆਪਾਂ ਪੰਜਾਬ ਦੇ ਵਿੱਚ ਰਹਿ ਕੇ, ਕਿਉਂਕਿ ਸਾਡੇ ਸ਼ੁਰੂ ਤੋਂ ਸਾਡੇ ਜਿਹੜੇ ਕਿਰਤ ਆ, ਖੇਤੀਬਾੜੀ ਦਾ ਆ, ਬਹੁਤ ਉਪਜਾਊ ਆ ਧਰਤੀ ਆ, ਸੋ ਕਿੱਤੇ ਦੇ ਨਾਲ ਆਪਾਂ ਜੁੜੀਏ। ਸੋ ਆਪਣੇ ਹੁਣ ਤੇ ਪਹਿਲਾਂ ਤਾਂ ਹੈਗਾ ਸੀ ਵੀ ਮਾਈਂਡ ਦੇ ਵਿੱਚ ਹੀ ਮਤਲਬ ਪਬਲਿਕ ਦੇ ਸੀ ਕਿ ਯਾਰ ਨੌਕਰੀਆਂ ਨਹੀਂ ਮਿਲਦੀਆਂ ਜਾਂ ਕਿੱਦਾਂ। ਹੁਣ ਤੁਹਾਡੇ ਸਾਹਮਣੇ ਆ 2.5-3 ਸਾਲ ਦੀ ਸਰਕਾਰ ਹੋ ਚੁੱਕੀ ਆ ਰਿਪੀਟ, ਮਾਨ ਸਾਹਿਬ ਹੋਣਾਂ ਦੀ, ਮੇਰਾ ਖਿਆਲ ਸ਼ਾਇਦ 50,000 ਦੇ ਆਸ-ਪਾਸ ਨੌਕਰੀਆਂ ਦੇਤੀਆਂ। ਸੋ ਰੋਜ਼ ਦੇ ਰੋਜ਼ ਹਾਂ ਮਿਲਣ ਉਹਨਾਂ ਰਹੀਆਂ ਕਿ ਜਿਨ੍ਹਾਂ ਨੇ ਮਿਹਨਤ ਕੀਤੀ। ਗੱਲ ਫੇਰ ਮਿਹਨਤ ਤੇ ਆਉਂਦੀ ਆ।
ਆਮ ਘਰਾਂ ਦੇ ਲੋਕਾਂ ਨੂੰ ਨੌਕਰੀ ਮਿਲੀਆਂ।
ਬਿਲਕੁਲ ਜੀ, ਕੱਲ੍ਹ ਪਰਸੋਂ ਜਿਹੜਾ ਤੁਸੀਂ ਦੇਖਿਆ ਹੋਣਾ, ਨਿਯੁਕਤੀ ਪੱਤਰ ਦਿੱਤੇ ਸੀ ਮਾਨ ਸਾਹਿਬ ਉਹਨਾਂ ਨੇ ਔਰ ਸਕੇ ਭੈਣ ਭਰਾਵਾਂ ਨੂੰ ਜਿਹੜੇ ਕਿ ਉਹ ਨੌਕਰੀਆਂ ਮਿਲੀਆਂ ਸੀ। ਸੋ 1 ਰੁਪਈਆ ਵੀ ਨਹੀਂ ਲੇਕਿਨ ਉਹਨਾਂ ਦਾ ਮਾਂ ਬਾਪ ਦਾ ਸੁਪਨਾ ਸੀ, ਉਹ ਸਵੀਕਾਰ ਹੋਇਆ, ਸੱਚ ਹੋਇਆ। ਸੋ ਇਹ ਹੈ ਕਿ ਆਪਾਂ ਕਿਸੇ ਵੀ ਜਿਸ ਵੀ ਚੀਜ਼ ਵੱਲ ਵੀ ਧਿਆਨ ਆ, ਜਿਸ ਡਿਪਾਰਟਮੈਂਟ ਵਾਲੀ ਆ, ਜਿਸ ਵੱਲ ਧਿਆਨ ਆ, ਆਪਾਂ ਨੂੰ ਮਿਹਨਤ ਕਰਨੀ ਚਾਹੀਦੀ। ਮਿਹਨਤ ਦਾ ਮੁੱਲ ਹੈ ਜਿਹੜਾ ਕਿ ਉਹ ਪੰਜਾਬ 'ਚ ਪਊਗਾ, ਬਾਹਰ ਦਾ ਖਹਿੜਾ ਜੀ ਆਪਾਂ ਨੂੰ ਛੱਡਣਾ ਚਾਹੀਦਾ।
ਧੰਨਵਾਦ ਜੀ।
ਧੰਨਵਾਦ।
ਬਸ ਇਹਦੇ ਤੱਕ ਰਹਿਣੀ।
ਤੇਰੀ ਕਿੰਨੇ ਖਿੱਚ ਲਈ।